ਗੁੰਦੀ ਅੜ ਕੇ।
ਕੋਈ ਨਹੀਂ ਭੜਕੇ।
ਨੰਗੇ ਸਿਰ ਗੁੰਨੀਆਂ ਨੇ।
ਮੈਂ ਤਾਂ ਹੀ ਗੁੰਨੂਗੀ।
ਆਟਾ ਨਾ ਪੁੱਤ ਨੰਗੇ ਸਿਰ ਗੁੰਨਿਆ ਕਰੋ।
ਕੋਈ ਨਹੀਂ।
ਕੋਮਲ ਆ ਨੀਤੂ, ਤੂੰ ਅੱਜ ਲੈ ਕੇ ਸੀ ਕਾਪੀ ਆਪਦੀ ਨਵੋਦਿਆ ਵਾਲੀ?
ਮੰਮੀ।
ਮੈਨੂੰ ਤਾਂ ਲੱਗਦਾ ਕੱਲ ਵੀ ਨਹੀਂ ਲੈ ਕੇ ਗਈ ਤੂੰ।
ਚੰਗਾ, ਬਾਈ ਗੱਲਾਂ ਮਾਰ, ਦਾਲ ਲਾ ਲਾ।
ਸਬਜ਼ੀ ਕਾਹਦੀ ਬਣਾਈ ਹੈ?
ਆਲੂ ਪਕੌੜੇ ਦੇਖ ਲਾ।
ਹਲਦੀ ਵਾਲੀ ਪਾ ਰੱਖੀ ਹੈ, ਦੇਖੀ।
ਆ ਤਾਂ ਫਿਰ ਹੱਥ ਨਹੀਂ ਲਾਉਂਦੀਆਂ ਗੀਆਂ।
ਹੁਣ ਮੈਂ ਮੱਝ ਨਵਾਉਣ ਲੱਗ ਗਈ ਯਾਰ, ਕੀ ਕਰਾਂ?
ਕੀ ਕਰਾਂ, ਸਾਰਾ ਦਿਨ ਮੈਨੂੰ ਲਹੂ ਪੀ ਰੱਖਦੀਆਂ ਨੇ ਮੇਰਾ।
ਆਲੂ ਪਕੌੜੇ ਬਣਾਏ ਹਾਂ, ਲਾਏ ਦੇਖ ਲਾ, ਗਾਲੀ ਦਾਲ ਗਾਲਤੀ, ਹਲਦੀ ਹਲਦੀ ਕਰਤੀ ਐ ਅੰਦਰ ਕੌੜੀ।
ਚੱਲ ਕਿੱਥੋਂ ਬੰਦ ਕਰਦੀ ਨਹੀਂ ਦੇਖਾਂ।
ਦੇਖੀ, ਮੈਂ ਤਾਂ ਹਲਦੀ ਹਲਦੀ ਪਾ ਰੱਖੀ ਹੈ ਦਾਲ 'ਚ।
ਨਹੀਂ, ਲੋਟ ਤਾਂ ਹੈਗੀ ਆ। ਕੋਈ ਨੀ, ਫਿਰ ਆਪ ਬਣਾ ਲਿਆ ਕਰੋ, ਮੇਰਾ ਲਹੂ ਪੀ ਰੱਖ ਦਵਾਂਗੀਆਂ।
ਨਾ ਵੀ। ਲੋਟ ਆ। ਟਮਾਟਰ ਪਾਤਾ?
ਮੈਂ ਤਾਂ ਕੱਲੇ ਗੰਢੇ ਚੀਰੇ ਨੇ ਗੇ, ਮੈਂ ਤਾਂ ਕੁਛ ਨਹੀਂ ਖਾਇਆ।
ਟਮਾਟਰ ਤੇ ਹਰੀਆਂ ਮਿਰਚ ਪਾਈਆਂ ਨੀ?
ਕੁਛ ਨਹੀਂ ਖਾਇਆ ਮੈਨੂੰ।
ਨਾ ਪਾਣੀ ਧਰ ਦੂੰ ਪੁੱਤ, ਨਹਾਉਣਾ ਸੀ ਕੁੜੇ ਨੂੰ।
ਮੈਂ ਕੀ ਕਰਾਂ ਪੜ ਕੇ, ਮੇਰਾ ਲਹੂ ਪੀ ਰੱਖ ਮੈਂ ਤਾਂ ਦੁਕਾਨ ਤੇ ਟੱਪ ਗਈ ਹੈਗੀ।
ਕੋਮਲ, ਐ ਨਾ ਬੋਲਿਆ ਕਰ ਤੂੰ, ਐ ਨਹੀਂ ਬੋਲਦੇ ਹੁੰਦੇ, ਭੈਣਾਂ ਨਾਲ ਨਹੀਂ ਲੜਦੇ ਹੁੰਦੇ।
ਕੋਈ ਨਹੀਂ।
ਬਾਲਟੀ ਕਿੱਥੇ ਆ? ਪਾਣੀ ਧਰ ਕੇ ਆ। ਮਾਣੂ ਨੂੰ ਦੁੱਧ ਪਿਆ ਹੈਗਾ? ਮਾਣੂ ਉਰੇ ਆ, ਪੀ ਲਿਆ ਦੁੱਧ ਪੁੱਤ?
ਸਾਰਾ ਦਿਨ ਇਸੇ ਨੂੰ ਚੱਟੀ ਜਾਇਆ ਕਰੋ।
ਨਿਆ ਕੁੜੇ, ਦੁੱਧ ਨੀ ਪੀਤਾ ਮੇਰੇ ਪੁੱਤ ਨੇ। ਲਿਆ ਫੜਾ ਇਹਦੀ ਚੁੰਗਣੀ। ਭੁੱਖਾ ਹੈਗਾ, ਮੈਂ ਆਵਾਰਾ ਕਰ ਤੇਰਾ ਦੁੱਧ ਤਾਂ ਪਿਆਉਣਾ ਹੀ ਐ ਇਹਨੂੰ।
ਨਹੀਂ, ਮੇਰੀ ਵੀਡੀਓ ਬਣ ਚੁੱਕੀ।
ਅੱਜ ਨਵਾਇਆ ਇਹ ਕਿ ਨਵਾਇਆ ਨੀ ਕੁੜੀਓ?
ਦੁੱਧ ਪਿਆਉਣੀ ਆ ਮੈਂ?
ਹਾਂ।
ਨਿੱਪਲ ਨਾ ਪੀਂਦਾ।
ਫੇਰ ਭੁੱਖਾ ਕੁੜੇ ਚੰਦਰ ਗਿਆ।
ਮੰਮੀ, ਸਮਝਾ ਦੇ।
ਸਾਰਾ ਦਿਨ ਵੀਰ ਵੀਰ ਕਰੀ ਜਾਂਦਾ, ਤੁਸੀਂ ਐ ਨਹੀਂ ਦੇਖਦੇ। ਮੈਂ ਨਾ ਘਰੇ ਆਵਾਂ, ਭੁੱਖਾ ਮਾਰ ਦੇ ਮੇਰੇ ਪੁੱਤ ਨੂੰ। ਹਾਂ।
ਮੈਂ ਤੈਨੂੰ ਕਦੇ ਮੈਂ ਸਮਝਾ।
ਕੋਈ ਨਾ, ਦੱਸ ਦੂਗੀ ਮੈਂ ਤੈਨੂੰ, ਕੰਮ ਤਾਂ ਕਰ ਲੈਣ ਦੇ। ਮਾਣੂ ਨੂੰ ਦੁੱਧ ਪਿਆ ਦੇ, ਮੈਂ ਭੁੱਖਾ ਹੈਗਾ ਮੇਰੇ ਪੁੱਤ ਦਾ ਵਿਚਾਰਾ।
ਨੀ ਤਾਂ ਬਾਦਰ ਨੀ ਨੀ ਤੂੰ ਜੀ ਧੋ ਕੇ।
ਕੁੜੇ ਤੂੰ ਧਰ ਲਾ, ਇਹ ਤਾਂ ਨਿੱਕੀ ਆ।
ਮੈਨੂੰ ਨਹੀਂ ਪਤਾ।
ਬੜਾ ਕੀ ਲਾਤਾ ਆਟੇ ਦੇ?
ਤੇਲ।
ਹਾਏ ਸਿੱਧਰ ਗਏ, ਆਟੇ ਦੇ ਵੀ ਤੇਲ ਲਾਉਂਦਾ ਹੁੰਦਾ ਕੋਈ ਕੁੱਡਰੇ?
ਕੋਈ ਨਹੀਂ, ਨਾਲ ਨਹੀਂ ਲੱਗਦਾ ਪ੍ਰਾਂਤ ਦੇ।
ਸੇਕਣ ਨੂੰ ਮਲਾਈ ਲਾ ਲੈਂਦੀ ਚੱਕ ਕੇ ਰੋਟੀਆਂ ਚ।
ਦੱਸਦੀਆਂ ਤਾਂ ਹੈ ਹੀ ਨਹੀਂ।
ਤੇਲ ਦੀ ਸਮੈਲ ਆਈ ਜਾਊਗੀ ਆਟੇ 'ਚ।
ਕੋਈ ਨਹੀਂ, ਖਾ ਲਿਓ।
ਭੈਣ ਬਾਲਾ ਤਪਾਉਂਦੀ ਆ ਕੁੜੀ ਤਾਂ।
ਪਾਇਆ ਪਵਾਇਆ ਕਾ ਫਾਇਦਾ ਗਾ?
ਕਿਹੜਾ ਨੀ ਭੈਣ ਕੀ ਰੱਬਾ, ਆਹ ਕੁੜੀਆਂ ਨੇ ਤਾਂ ਮੇਰੇ ਲਹੂ ਹੀ ਪੀ ਰੱਖਿਆ। ਪਰ ਆਹ ਕੁੜੀ ਸਿੱਧਰੀ ਸਿੱਧਰੀ ਧੀ ਵੀ ਨਾ ਰੱਬ ਕਿਸੇ ਨੂੰ ਦੇ ਦੇ। ਲੈ ਪੁੱਤ ਮਾਣੂ ਜਾ ਤੂੰ। ਹੁਣ ਮੱਝ ਨੂੰ ਪਾਣੀ ਪਿਆਵਾਂ, ਦੇਖਾਂ ਨਾ ਗੋਲਾਂ ਕਰੇ ਸਾਰਾ ਦਿਨ, ਸਾਰਾ ਦਿਨ ਮੇਰਾ ਲਹੂ ਪੀਂਦੀ। ਮੈਂ ਆਪਣਾ ਪੱਕ ਲਿਆਵਾਂ ਤੇ ਨੀਰਾ ਪਾਵਾਂ ਥੋੜੀ ਪਾਣੀ ਪੀ ਲੈਂਦੀ ਨਾਲ ਦਾ ਵੀ ਨੀਰਾ ਪਾ ਲਿਆ।
ਉਹ ਵੀ ਪਕਾਉਂਦਾ ਵਾ। ਮੱਝ ਤੇ ਆਈ ਖੜੀ ਆ। ਪਾਣੀ ਪਿਆ ਨੀ ਕੁੜੀਓ?
ਮੈਨੂੰ ਨਹੀਂ ਪਤਾ ਹੈਗਾ।
ਮੱਝ ਨੂੰ ਤਾਂ ਪਾਣੀ ਪਿਆ ਦਿਆ ਕਰੋ। ਪੀ ਲੈ ਕੁੜੇ।
ਇਹਨੇ ਮੂੰਹ ਕਿਵੇਂ ਲਵੇੜ ਰੱਖਿਆ?
ਟੋਬੇ ਚ ਵੜ ਕੇ ਆਈ ਆ।
ਅੱਛਾ, ਪਿਆ ਨਹੀਂ, ਸੱਚੀਓ ਹੀ ਨਹੀਂ ਪਿਆ ਆ ਭੈਣੇ।
ਹੋਰ ਤੇ ਆਈ ਖੜੀ ਆ।
ਹੂੰ।
ਆਟਾ ਵੀ ਨੀ ਪਾਇਆ ਵਿਚਾਰੀ ਨੂੰ, ਆਟਾ ਪਾ ਇਹ ਆਟੇ ਬਿਨਾਂ ਨੀ ਨੀਰਾ ਖਾਂਦੀ।
ਅੱਛਾ।
ਕੱਖ ਸਪਰੇਅ ਵਾਲੇ ਵੱਢ ਲਿਆਂਦੇ, ਉਹ ਫਿਰ ਸੁੱਟ ਕੇ ਆਉਣੇ ਪਏ ਬਾਹਰ, ਸੱਟੀ ਪੰਡ ਸਾਰਾ ਫਿਰ ਉਹ ਮੱਚ ਗਈ।
ਆਇਆ ਮੈਨੂੰ ਅੰਡਾ ਦੇਵਾਂ।
ਚੱਕ ਲਿਆਉਂਦੇ। ਹੁਣ ਪਾਣੀ ਵੀ ਆ ਛੱਡਤਾ, ਪੀਂਦੀ ਨੀ। ਉਧਰੋਂ ਸਿੱਧਰੀ ਨੇ ਫੁੱਟ ਪਾ ਲਿਆ।
ਮੈਂ ਪਾਣੀ ਦੇ ਦੇ।
ਲੈ, ਹੁਣ ਇੱਕ ਪਾਣੀ ਮੰਗੀ ਜਾਂਦੀ ਹੈ।
ਮੈਂ ਪੜ੍ਹੀ ਜਾਂਦੀ ਆ।
ਹੁਣ ਪਾਣੀ ਦਾ ਗਲਾਸ ਤਾਂ ਪੀ ਲਿਆ ਕਰੋ ਚੱਕ ਕੇ, ਇੰਨਾ ਕਾਹਤੋਂ ਪਾਣੀ ਉਹਨੂੰ।
ਨੀ ਮੈਂ ਰੋਟੀ ਲਵਾ ਦੋ ਨਾ। ਨੀ ਭੈਣੋ, ਤੁਸੀਂ ਮੇਰਾ ਲਹੂ ਪੀ ਲਿਆ।
ਨਹੀਂ, ਸਿੱਧਰੀ ਰੋਟੀਆਂ ਲਾਊਗੀ।
ਹੋਰ ਤੁਸੀਂ ਲਾ ਲਓ, ਮੈਂ
ਮੈਂ ਚਾਹ ਤੱਤੀ, ਚਾਹ ਤੱਤੀ ਕਰਕੇ। ਲੈ ਕੁੜੀ, ਪਾਣੀ ਦਾ ਗਲਾਸ ਤਾਂ ਪੀ ਲਿਆ ਕਰੋ।
ਪੜ੍ਹੀ ਜਾਂਦੀ ਸੀ ਮੈਂ।
ਪਾਣੀ ਤਾਂ ਪੁੱਤ ਪੀ ਲਿਆ ਕਰੋ, ਇੰਨਾ ਤਾਂ ਨਾ ਪਾਇਆ ਕਰੋ। ਇਹ ਕਾ ਸਿੱਧਰੀ ਦੇਖੀ, ਦੇਖੀ ਸਿੱਧਰੀ ਨੇ ਹਲਦੀ ਹਲਦੀ ਪਾਤੀ। ਹੁਣ ਪਕਾ ਲੇਂਗੀ ਰੋਟੀ ਕਿ ਮੈਂ ਪਕਵਾਵਾਂ?
ਉਹ ਲਿਆ ਦੇ ਲੱਕੜਾਂ ਤੂੰ, ਮੈਂ ਆਪੇ ਬਣਾ ਲੂੰਗੀ, ਲਹੂ ਮੇਰਾ ਪੀ ਰੱਖਿਆ।
ਚੱਲ।
ਨੀ ਭੈਣੇ, ਲੱਕੜਾਂ ਲਿਆ ਦੇ।
ਟੁੱਟਿਆ ਚੁੱਲ੍ਹਾ ਪਿਆ, ਇਹ ਨੀ ਸਮਾਨ ਪਿਆ।
ਮੈਂ ਕੀ ਕਰਾਂ?
ਬਤਾ ਤੂੰ ਕਹਾ ਜਾਏਗਾ ਮੇਰੀ ਪਤਲੀਆਂ ਪਤਲੀਆਂ ਰੋਟੀਆਂ ਲਾਉਂਗੀ।
ਚੰਗਾ, ਮੋਟੀਆਂ ਲਾ ਦਿੰਨੀ ਆ। ਮੋਟੀਆਂ ਲਾਣੀਆਂ।
ਸਿੱਧਰ ਗਏ।
ਹਾਂ।
ਪਤਲੀਆਂ ਲਾ ਲਾ।
ਚੰਗਾ ਇਹਨਾਂ ਨੂੰ ਕੀ ਪਤਾ ਲੱਗਦਾ, ਮੈਂ ਤਾਂ ਮੋਟੀਆਂ ਮੋਟੀਆਂ ਲਾ ਲੈਂਦੀ ਆਂ।
ਚੱਲ।
ਨਾਲੇ ਸਿੱਧਰੀ ਕਹਾਉਣੀ, ਨਾਲੇ ਮੇਰਾ ਕੰਮ ਕਰਦੀ ਆ।
ਲੈ, ਮੈਂ ਤਾਂ ਕਹਿ ਕੇ ਗਈ ਸੀ ਪਤਲੀਆਂ ਰੋਟੀਆਂ ਲਾ ਲਾ, ਸਿੱਧਰੀ ਤਾਂ ਫੇਰ ਮੋਟੀਆਂ ਲਾਉਣ ਲੱਗ ਗਈ। ਭਾਈ ਨੇ ਸਿੱਧਰ ਗਏ ਕਹਾਂ ਛਿੱਤਰ ਖਾਈ ਜਾਇਆ ਕਰੇਂਗੀ ਬਗਾਨੇ ਘਰੇ ਜਾ ਕੇ।
ਤਾਂ ਮੋਟੀਆਂ ਹੀ ਲਾਉਂਗੀ। ਕੋਈ
ਰੋਜ਼ ਹੀ ਰੁੱਸ ਕੇ ਆਇਆ ਕਰੇਂਗੀ ਸਹੁਰਿਆਂ ਤੋਂ। ਐਵੇਂ ਸਾਡਾ ਕਲੇਸ਼ ਪਵਾਈ ਰੱਖਿਆ ਕਰੇਂਗੀ ਸਹੁਰਿਆਂ ਦੇ, ਤੇਰੇ ਪਿਓ ਨੂੰ ਰੋਜ਼ ਹੀ ਜਾ ਕੇ ਪਿਆ ਕਰੇਂਗੀ।
ਨਾ ਜਾਇਆ ਕਰੀ ਤੂੰ।
ਪਤਲੀ ਰੋਟੀ ਲਾ ਲਾ।
ਪਤਲੀਆਂ ਤਾਂ ਲਾਈ ਜਾਂਦੀ, ਹੋਰ ਕੀ ਕਰਾਂ?
ਅੱਗ ਨਹੀਂ ਮਚਾਉਂਦੀ ਪਹਿਲਾਂ।
ਆਪੇ ਮਚਾਲਾ, ਤੂੰ ਕਿਹਦੇ ਖਾਤਰ ਆਂਗੀ?
ਕਿੱਥੇ ਸਿੱਧਰੀ ਲਿਆਂਦੀ ਹੈ? ਕੀ ਮੇਰੇ ਕੋਲ ਸਿੱਧਰੀ ਕੁੜੀ ਨੇ ਵਿਆਹ ਕਰਕੇ ਦਿੱਤਾ ਪਿਆ ਆ। ਮੈਨੂੰ ਤਾਂ ਰੋਟੀ ਲਾਤੀ, ਕਿਸੇ ਨੂੰ ਹੋਰ ਨਾ ਦੇਈਂ।